ਜੈਤੋ ਦੇ ਪਿੰਡ ਦਬੜੀ ਖਾਨਾ ਦਾ ਇਹ ਮਾਮਲਾ, ਜਿੱਥੇ ਇੱਕ ਪਿਓ ਦੇ ਵੱਲੋਂ ਆਪਣੇ ਹੀ ਪੁੱਤ ਦੀ ਜਾਨ ਲਈ ਗਈ ਸੀ ਅਤੇ ਇਸ ਦੇ ਪਿੱਛੇ ਦਾ ਕਾਰਨ ਉਸਦਾ ਉਸਦੀ ਨੂੰਹ ਬਣੀ ਸੀ, ਉਸਦੇ ਨਜਾਇਜ਼ ਸਬੰਧ ਬਣੇ ਸੀ, ਜੋ ਕਿ ਘਰ ਦੇ ਵਿੱਚ ਰਹਿੰਦੇ ਹੋਏ ਉਸਨੇ ਹੀ ਆਪਣੀ ਨੂੰਹ ਦੇ ਨਾਲ ਕਾਇਮ ਕੀਤੀ ਸੀ। ਜਦੋਂ ਉਸਦੇ ਪੁੱਤ ਨੂੰ ਇਸ ਬਾਰੇ ਪਤਾ ਲੱਗਿਆ ਤਾਂ ਪਿਓ ਨੇ ਨਾ ਸਿਰਫ ਆਪਣੇ ਇਸ ਸੁੱਤੇ ਹੋਏ ਪੁੱਤ ਦੀ ਜਾਨ ਲਈ, ਜਿਹਦੀ ਉਮਰ ਕਰੀਬ ਚਾਲੀ ਸਾਲ, ਨਾਮ ਰਾਜਵਿੰਦਰ ਸਿੰਘ ਸੀ, ਉਸ ਦੀ ਜਾਨ ਲਈ, ਸਗੋਂ ਉਸ ਦੇ ਟੋਟੇ-ਟੋਟੇ ਕਰਕੇ ਉਸ ਨੂੰ ਬੋਰੀ ਦੇ ਵਿੱਚ ਬੰਨਿਆ ਅਤੇ ਫਿਰ ਇਹਨਾਂ ਟੋਟਿਆਂ ਨੂੰ ਉਹ ਛੱਪੜ ਦੇ ਵਿੱਚ ਸੁੱਟਣ ਚਲਾ ਗਿਆ ਸੀ। ਇਸ ਘਟਨਾ ਬਾਰੇ ਖੁਲਾਸਾ ਉਦੋਂ ਹੋਇਆ ਜਦੋਂ ਇਹ ਦੋ ਗੱਟੂਆਂ ਦੇ ਵਿੱਚ ਇਸਨੇ ਟੋਟੇ ਬੰਨੇ ਸੀ। ਇੱਕ ਗੱਟੂ ਉਹ ਸੁੱਟ ਆਇਆ ਸੀ, ਦੂਸਰੇ ਨੂੰ ਸੁੱਟਣ ਚੱਲਿਆ ਸੀ ਕਿ ਉਸਦੇ ਭਰਾ ਨੇ ਦੇਖ ਲਿਆ ਸੀ। ਘਰ ਦੇ ਹਾਲਾਤ ਸਭ ਨੂੰ ਪਤਾ ਹੀ ਲੱਗ ਗਏ ਸੀ ਕਿ ਕਾਲਾ ਸਿੰਘ ਨਾਮ ਦਾ ਇਹ ਸਹੁਰਾ ਆਪਣੀ ਹੀ ਨੂੰਹ ਦੇ ਨਾਲ ਸੰਬੰਧਾਂ ਦੇ ਵਿੱਚ ਹੈ, ਜਿਸ ਦੇ ਚਲਦੇ ਹੋਏ ਉਸਦੇ ਪੁੱਤ ਨੇ ਘਰ ਦੇ ਵਿੱਚ ਰੌਲਾ ਯਕੀਨਨ ਪਾਣਾ ਹੀ ਸੀ, ਕਲੇਸ਼ ਰਹਿਣਾ ਸ਼ੁਰੂ ਹੋ ਗਿਆ, ਪਤਨੀ ਘਰ ਛੱਡ ਕੇ ਚਲੀ ਗਈ ਸੀ ਅਤੇ ਫਿਰ ਇਸ ਪਿਓ ਨੇ ਆਪਣੇ ਪੁੱਤ ਦੇ ਸਿਰ ਤੇ ਸਾਰੇ ਇਲਜ਼ਾਮ ਮੜੇ ਕਿ ਇਹਦੇ ਕਰਕੇ ਮੇਰੀ ਨੂੰਹ ਚਲੀ ਗਈ, ਇਹਦੇ ਕਰਕੇ ਮੇਰੇ ਉੱਪਰ ਇਲਜ਼ਾਮ ਲੱਗੇ, ਇਹਦੇ ਕਰਕੇ ਸਾਡਾ ਘਰ ਖਰਾਬ ਹੋਇਆ ਅਤੇ ਗੁੱਸੇ ਦੇ ਵਿੱਚ ਆ ਕੇ ਆਪਣੇ ਪੁੱਤ ਨੂੰ, ਜਿਹੜਾ ਕਿ ਸੌਂ ਰਿਹਾ ਸੀ ਘਰ ਦੇ ਵਿੱਚ, ਉਸ ਦੇ ਉੱਪਰ ਹਮਲਾ ਕਰਕੇ ਉਹਦੀ ਜਾਨ ਲਈ, ਉਸ ਦੇ ਟੋਟੇ ਕੀਤੇ ਅਤੇ ਉਸ ਨੂੰ ਛੱਪੜ ਦੇ ਵਿੱਚ ਹੁਣ ਖਤਮ ਕਰ ਰਿਹਾ ਸੀ ਸਾਰੇ ਸਬੂਤ, ਤਾਂ ਕਿ ਆਪਣੀ ਜ਼ਿੰਦਗੀ ਉਹ ਚੈਨ ਨਾਲ ਜੀਵੇ। ਤਾਂ ਇਹ ਇੱਕ ਮਾਮਲਾ ਸੀ ਜਿੱਥੇ ਪਿਓ ਨੇ ਆਪਣੇ ਹੀ ਪੁੱਤ ਦੀ ਜਾਨ ਲਈ ਸੀ ਕਿਉਂਕਿ ਉਸਦੇ ਨੂੰਹ ਦੇ ਨਾਲ ਨਾਜਾਇਜ਼ ਸੰਬੰਧ ਸੀ। ਆਪਣੇ ਚਾਲੀ ਸਾਲਾਂ ਪੁੱਤ ਦੀ ਜਾਨ ਲੈਣ ਵਾਲਾ ਇਹ ਬਜ਼ੁਰਗ ਪਿਓ ਕਾਲਾ ਸਿੰਘ ਸੀ। ਇਹੋ ਜਿਹੀ ਘਟਨਾ ਪਿੰਡ ਮੂਸਾ ਮਾਨਸਾ ਤੋਂ ਵੀ ਸਾਹਮਣੇ ਆਈ ਸੀ, ਜਿੱਥੇ ਇੱਕ ਪਿਓ ਦੇ ਵੱਲੋਂ ਆਪਣੇ ਪੁੱਤ ਦੀ ਜਾਨ ਲਈ ਗਈ ਸੀ ਕਿਉਂਕਿ ਇਸ ਦੇ ਵੀ ਆਪਣੀ ਹੀ ਨੂੰਹ ਦੇ ਨਾਲ ਨਾਜਾਇਜ਼ ਸੰਬੰਧ ਕਾਇਮ ਹੋ ਗਏ ਸੀ ਅਤੇ ਇਸ ਪਿਓ ਨੇ ਆਪਣੇ ਪੁੱਤ ਜਗਜੀਤ ਸਿੰਘ ਨੂੰ ਬੇਰਹਿਮੀ ਦੇ ਨਾਲ ਖਤਮ ਕਰ ਦਿੱਤਾ ਸੀ। ਰਿਸ਼ਤਿਆਂ ਨੂੰ ਤਾਰ-ਤਾਰ ਕਰਦੀਆਂ ਇਹ ਦੋ ਖਬਰਾਂ ਸੀ। ਹਰੇਕ ਨੂੰ ਸਮਝ ਲੈਣਾ ਚਾਹੀਦਾ ਹੈ ਕਿ ਭਾਵੇਂ ਤੁਸੀਂ ਆਪਣਾ ਕੋਈ ਵੀ ਗੁਨਾਹ ਲੁਕਾਉਣ ਦੀ ਕੋਸ਼ਿਸ਼ ਕਰੋ, ਕਿਸੇ ਨੂੰ ਵੀ ਤੁਸੀਂ ਮਾਰ ਦੇਵੋ, ਪਰ ਇਹ ਸੱਚਾਈ ਇੱਕ ਨਾ ਇੱਕ ਦਿਨ ਸਾਹਮਣੇ ਆ ਹੀ ਜਾਣੀ ਹੈ ਤੇ ਤੁਸੀਂ ਸੌ ਪਰਸੈਂਟ ਇੱਥੇ ਗਲਤ ਹੋ, ਕੋਈ ਵੀ ਤੁਹਾਨੂੰ ਇੱਥੇ ਬਚਾਉਣ ਨਹੀਂ ਆਏਗਾ, ਨਾ ਹੀ ਤੁਹਾਡੀ ਕੋਈ ਹਾਮੀ ਭਰੇਗਾ। ਇਸ ਕਰਕੇ ਜ਼ਰੂਰੀ ਹੈ ਕਿ ਜਿਹੜੀਆਂ ਗੱਲਾਂ ਗਲਤ ਨੇ ਉਹਨਾਂ ਨੂੰ ਗਲਤ ਹੀ ਕਿਹਾ ਜਾਵੇ ਅਤੇ ਜਦੋਂ ਕੋਈ ਬੰਦਾ ਇਹੋ ਜਿਹੀ ਗਲਤੀ ਕਰਦਾ ਹੈ ਤਾਂ ਉਸ ਨੂੰ ਉਸ ਦੇ ਕੀਤੇ ਦੀ ਸਜ਼ਾ ਵੀ ਦਿੱਤੀ ਜਾਵੇ। ਇਸ ਦੇ ਵਿੱਚ ਨਾ ਸਿਰਫ ਰਿਸ਼ਤਿਆਂ ਨੂੰ ਤਾਰ-ਤਾਰ ਕੀਤਾ ਗਿਆ, ਸਗੋਂ ਇੱਕ ਪਿਓ ਪੁੱਤ ਦੇ ਰਿਸ਼ਤੇ ਨੂੰ ਵੀ ਇਹੋ ਜਿਹਾ ਬਦਨਾਮ ਅਤੇ ਖਰਾਬ ਕੀਤਾ ਗਿਆ, ਇੱਕ ਨੂੰਹ ਅਤੇ ਸਹੁਰੇ ਦੇ ਰਿਸ਼ਤੇ ਨੂੰ ਇਹੋ ਜਿਹਾ ਬਦਨਾਮ ਕਰ ਦਿੱਤਾ ਗਿਆ ਕਿ ਲੋਕ ਬਾਕੀਆਂ ਤੇ ਵੀ ਇਹੋ ਜਿਹੇ ਲਾਂਛਨ ਲਗਾਉਣ ਤੋਂ, ਉਂਗਲੀਆਂ ਚੱਕਣ ਤੋਂ ਗੁਰੇਜ਼ ਨਹੀਂ ਕਰਦੇ, ਕਿਉਂਕਿ ਆਖਦੇ ਨੇ ਕਿ ਫਲਾਣੇ ਨੇ ਵੀ ਇੰਜ ਕੀਤਾ ਸੀ। ਪਰ ਸਾਰੇ ਹੀ ਇੱਕੋ ਜਿਹੇ ਨਹੀਂ ਹੁੰਦੇ, ਪੰਜੋਂ ਉਂਗਲਾਂ ਬਰਾਬਰ ਨਹੀਂ ਹੁੰਦੀਆਂ। ਇਹੋ ਜਿਹੀਆਂ ਇੱਕ ਦੋ ਘਟਨਾਵਾਂ ਸਾਹਮਣੇ ਆਉਣ ਤੋਂ ਬਾਅਦ ਲੋਕ ਇਹ ਆਖ ਰਹੇ ਨੇ ਕਿ ਪਿੰਡਾਂ ਦੇ ਵਿੱਚ ਲੋਕਾਂ ਨੂੰ ਰਿਸ਼ਤੇ ਨਿਭਾਉਣ ਦੇ ਲਈ ਜਾਣਿਆ ਜਾਂਦਾ ਸੀ, ਪਰ ਇਹ ਸਾਰੀਆਂ ਮਰਿਆਦਾਵਾਂ ਨੂੰ ਭੁੱਲ ਰਹੇ ਨੇ। ਪਤਾ ਨਹੀਂ ਆਖਿਰਕਾਰ ਕੀ ਕਾਰਨ ਹੈ ਕਿ ਮਾਂ-ਪਿਓ ਨੂੰ ਆਪਣੇ ਹੀ ਬੱਚਿਆਂ ਦੇ ਨਾਲ ਪਿਆਰ ਨਹੀਂ ਰਿਹਾ।
ਅਤੇ ਇੱਥੇ ਇੱਕ ਬੱਚੇ ਨੂੰ, ਇੱਕ ਮੁੰਡੇ ਨੂੰ ਉਸਦੇ ਹੀ ਪਿਓ ਦੇ ਵੱਲੋਂ ਮਾਰ ਦਿੱਤਾ ਗਿਆ। ਇਹ ਸਾਰੀ ਘਟਨਾ ਸਾਹਮਣੇ ਆਉਣ ਤੋਂ ਬਾਅਦ ਬਾਰ-ਬਾਰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਇਹੋ ਜਿਹੇ ਵਿਅਕਤੀਆਂ ਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ ਤਾਂ ਕਿ ਕੋਈ ਹੋਰ ਇਹਨਾਂ ਦੇ ਗਲਤ ਰਾਹ ਤੇ ਕਦਮ ਰੱਖਣ ਤੋਂ ਪਹਿਲਾਂ ਹਜ਼ਾਰ ਵਾਰੀ ਸੋਚੇ ਅਤੇ ਡਰ ਕੇ ਹੀ ਉਸ ਪਾਸੇ ਨੂੰ ਨਾ ਜਾਵੇ। ਨਾਲ ਹੀ ਇਸ ਗੱਲ ਨੂੰ ਵੀ ਸਮਝ ਲਵੇ ਕਿ ਇਹ ਗੱਲ ਬੇਹੱਦ ਹੀ ਸ਼ਰਮਨਾਕ ਹੈ, ਗਿਰੀ ਹੋਈ ਹਰਕਤ ਹੈ ਇਹ, ਤੇ ਅਸੀਂ ਇਹ ਗਲਤੀ ਆਪਣੀ ਜ਼ਿੰਦਗੀ 'ਚ ਕਦੇ ਵੀ ਨਹੀਂ ਕਰਨੀ। ਮੂਸਾ ਪਿੰਡ ਨੂੰ ਯਾਦ ਕਰਦੇ ਹੋਏ ਲੋਕਾਂ ਦੇ ਨਾਮ ਤੇ ਸਿੱਧੂ ਮੂਸੇਵਾਲੇ ਦਾ ਨਾਮ ਆ ਜਾਂਦਾ ਅਤੇ ਉਹ ਪਿਆਰ ਮੁਹੱਬਤ ਦੇ ਨਾਲ ਭਰ ਜਾਂਦੇ ਨੇ। ਪਰ ਇਸੇ ਥਾਂ ਤੋਂ ਇੱਕ ਇਹੋ ਜਿਹੀ ਘਟਨਾ ਵੀ ਸਾਹਮਣੇ ਆਈ ਸੀ ਜਿਸਨੇ ਹਰੇਕ ਦੀ ਰੂਹ ਕੰਬਾ ਕੇ ਰੱਖ ਦਿੱਤੀ ਸੀ, ਕਿਉਂਕਿ ਇੱਕ ਪਿਓ ਜਿਸਨੇ ਆਪਣੇ ਹੱਥਾਂ ਦੇ ਨਾਲ ਪਾਲੇ ਹੋਏ ਪੁੱਤ ਨੂੰ ਮਾਰ ਦਿੱਤਾ ਸੀ ਅਤੇ ਇਸ ਦੇ ਪਿੱਛੇ ਦਾ ਕਾਰਨ ਉਸਦੀ ਨੂੰਹ ਬਣੀ ਸੀ। ਵਾਰਦਾਤ ਦੇ ਵਿੱਚ ਮ੍ਰਿਤਕ ਦੀ ਪਤਨੀ ਵੀ ਸ਼ਾਮਲ ਸੀ। ਨਜਾਇਜ਼ ਸਬੰਧਾਂ ਦਾ ਇਹ ਸਾਰਾ ਮਾਮਲਾ ਦੱਸਿਆ ਗਿਆ ਹੈ। ਮਾਨਸਾ ਜ਼ਿਲ੍ਹੇ ਦੇ ਪਿੰਡ ਮੂਸਾ ਦੀ ਇਹ ਘਟਨਾ, ਜਿੱਥੇ ਨਾਜਾਇਜ਼ ਸਬੰਧਾਂ ਦੇ ਚਲਦੇ ਹੋਏ ਪਿਤਾ ਨੇ ਆਪਣੀ ਨੂੰਹ ਦੇ ਨਾਲ ਹੀ ਮੂੰਹ ਕਾਲਾ ਕੀਤਾ ਅਤੇ ਉਸ ਤੋਂ ਬਾਅਦ ਆਪਣੇ ਪੁੱਤ ਨੂੰ ਮਾਰ ਦਿੱਤਾ। ਪੁਲਿਸ ਤੋਂ ਚੋਰੀ ਉਸ ਦਾ ਅੰਤਿਮ ਸੰਸਕਾਰ ਤੱਕ ਕਰ ਦਿੱਤਾ ਗਿਆ ਸੀ, ਜਿਸ ਤੋਂ ਬਾਅਦ ਪੁਲਿਸ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਜਦੋਂ ਕੋਈ ਇਸ਼ਕ ਦੇ ਵਿੱਚ ਅੰਨ੍ਹਾ ਹੋ ਜਾਂਦਾ ਹੈ ਤਾਂ ਉਸ ਨੂੰ ਕੁਝ ਨਹੀਂ ਪਤਾ ਲੱਗਦਾ। ਸੱਚੇ ਇਸ਼ਕ ਅਤੇ ਹਵਸ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੁੰਦਾ ਹੈ ਅਤੇ ਇੱਥੇ ਹਵਸ ਦੇ ਵਿੱਚ ਇਹ ਅੰਨ੍ਹਾ ਹੋਇਆ ਬਜ਼ੁਰਗ ਸਹੁਰਾ ਸੀ ਜਿਹਨੇ ਆਪਣੀ ਨੂੰਹ ਨੂੰ ਹੀ ਸ਼ਿਕਾਰ ਬਣਾਇਆ ਅਤੇ ਉਸ ਨੂੰਹ ਨੂੰ ਵੀ ਸ਼ਰਮ ਨਹੀਂ ਆਈ ਕਿ ਮੈਂ ਆਪਣੇ ਜਵਾਨ ਪਤੀ ਨੂੰ ਛੱਡ ਕੇ ਬੁੱਢੇ ਸਹੁਰੇ ਦੇ ਨਾਲ ਇਹ ਕਰ ਕੀ ਰਹੀ ਹਾਂ। ਇਹ ਮਾਮਲਾ ਮਾਨਸਾ ਦੇ ਪਿੰਡ ਮੂਸਾ ਦਾ ਸੀ, ਜਿੱਥੇ ਇੱਕ ਪਵਿੱਤਰ ਰਿਸ਼ਤੇ ਦਾ ਅੰਤ ਕਰ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਇਹਨਾਂ ਵਿਅਕਤੀਆਂ ਨੂੰ ਜਦੋਂ ਦੇਖਿਆ ਗਿਆ ਤਾਂ ਲੋਕਾਂ ਨੇ ਇਹਨਾਂ ਨੂੰ ਲਾਹਨਤਾਂ ਪਾਉਣੀਆਂ ਸ਼ੁਰੂ ਕਰ ਦਿੱਤੀਆਂ ਸਨ। ਆਪਣੀ ਹੀ ਨੂੰਹ ਦੇ ਨਾਲ ਨਾਜਾਇਜ਼ ਸੰਬੰਧ ਰੱਖਦਾ ਸੀ ਇਹ ਸਹੁਰਾ, ਜਿਸ ਦੇ ਚਲਦਿਆਂ ਉਸਨੇ ਆਪਣੇ ਪੁੱਤ ਨੂੰ ਖਤਮ ਕਰ ਦਿੱਤਾ ਤੇ ਆਪਣੀ ਇਹ ਕਰਤੂਤ ਨੂੰ ਲੁਕਾਉਣ ਦੀ ਖਾਤਰ ਹੀ ਆਪਣੇ ਬੱਚੇ ਦਾ, ਆਪਣੇ ਮੁੰਡੇ ਦਾ ਅੰਤਿਮ ਸੰਸਕਾਰ ਵੀ ਕਰ ਦਿੱਤਾ, ਤਾਂ ਜੋ ਕਿਸੇ ਨੂੰ ਨਾ ਤਾਂ ਕੋਈ ਸਬੂਤ ਮਿਲੇ ਅਤੇ ਨਾ ਹੀ ਕੋਈ ਉਸ ਤੋਂ ਕੋਈ ਪੁੱਛਗਿੱਛ ਕਰੇ ਅਤੇ ਦੋਵੇਂ ਜਾਣੇ ਘਰ ਦੇ ਵਿੱਚ ਰਹਿ ਕੇ ਇਸੇ ਤਰ੍ਹਾਂ ਗਲਤ ਕੰਮ ਕਰਦੇ ਰਹਿਣ। ਇਸ ਪੂਰੇ ਮਾਮਲੇ ਨੂੰ ਲੈ ਕੇ ਮ੍ਰਿਤਕ ਨੌਜਵਾਨ ਦੇ ਪਿਤਾ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਸਨੇ ਕਿਹਾ ਕਿ ਉਸ ਦਾ ਪੁੱਤ ਅਕਸਰ ਘਰ ਦੇ ਵਿੱਚ ਕਲੇਸ਼ ਕਰਦਾ ਸੀ ਤੇ ਅੱਜ ਉਹਨਾਂ ਦੇ ਵਿੱਚ ਝਗੜਾ ਹੋਇਆ ਸੀ ਅਤੇ ਝਗੜੇ ਦੇ ਦੌਰਾਨ ਹੀ ਤੇਜ਼ਧਾਰ ਚੀਜ਼ ਉਸ 'ਤੇ ਵੱਜ ਗਈ ਅਤੇ ਪੁੱਤ ਦੀ ਜਾਨ ਚਲੀ ਗਈ। ਦੱਸਿਆ ਜਾ ਰਿਹਾ ਹੈ ਕਿ ਇਸ ਸ਼ਖਸ ਦੇ ਆਪਣੀ ਹੀ ਨੂੰਹ ਦੇ ਨਾਲ ਨਾਜਾਇਜ਼ ਸੰਬੰਧ ਨੇ, ਜਿਸ ਦੇ ਚਲਦੇ ਹੋਏ ਉਸਨੇ ਆਪਣੇ ਹੀ ਪੁੱਤ ਨੂੰ ਮਾਰ ਕੇ ਉਸ ਦਾ ਸੰਸਕਾਰ ਕਰਕੇ ਸਾਰੇ ਸਬੂਤ ਨਸ਼ਟ ਕਰਨ ਦੀ ਕੋਸ਼ਿਸ਼ ਕੀਤੀ ਸੀ।